ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ, ਜਿੱਥੇ ਕਿ ਵੱਖ-ਵੱਖ ਪੁਲਿਸ ਫੋਰਸ ਲੱਗੀ ਹੋਈ ਸੀ। ਹਰ ਜਗ੍ਹਾ ਦੀ ਚੈਕਿੰਗ ਕੀਤੀ ਗਈ ਹੈ। ਹਾਲਾਂਕਿ ਦੱਸ ਦਈਏ ਕਿ ਫਲੈਗ ਮਾਰਚ ਰਾਹੀਂ ਕੱਢਿਆ ਗਿਆ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਹੈ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਉੱਥੇ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਆਉਣ ਵਾਲੀਆਂ ਚੋਣਾਂ ਨੇ, ਉਸ ਨੂੰ ਪੂਰੇ ਵਧੀਆ ਤਰੀਕੇ ਦੇ ਨਾਲ ਸਪਸ਼ਟੀਕਰਨ ਦੇ ਰੂਪ ਨਾਲ ਕਰਵਾਇਆ ਜਾਏਗਾ। ਇਸ ਤੋਂ ਇਲਾਵਾ ਹੋਰ ਇਸ ਮਾਮਲੇ ਰਿਪੀਟ ਇਸ ਤੋਂ ਇਲਾਵਾ ਹੋਰ ਕੀ ਕਿਹਾ ਹੈ ਪੁਲਿਸ ਅਧਿਕਾਰੀ ਦੇ ਵੱਲੋਂ, ਤੁਸੀਂ ਵੀ ਸੁਣੋ।
ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਤੇ ਅਸੀਂ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਜਿਹੜੇ ਵਲਨਰੇਬਲ ਏਰੀਆਜ਼ ਉਹ ਆਇਡੈਂਟੀਫਾਈ ਕੀਤੇ ਆ ਔਰ ਉਸ ਤੋਂ ਇਲਾਵਾ ਅਸੀਂ ਉਹਨਾਂ ਦੇ ਵਿੱਚ ਰੋਜ਼ ਕੌਨਫੀਡੈਂਸ ਬਿਲਡਿੰਗ ਮੈਜਰ ਕਰ ਰਹੇ ਹਾਂ। ਪੈਰਾਮਿਲਟਰੀ ਫੋਰਸ ਦੀ ਕੰਪਨੀ ਸੀਆਰਪੀਐਫ ਦੀ ਸਾਡੇ ਕੋਲ ਆਈ ਹੋਈ ਹੈ। ਸਾਡੇ ਸੀਨੀਅਰ ਅਫਸਰ ਸਾਰੇ ਉਹਨਾਂ ਨੂੰ ਨਾਲ ਲੈ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਵਾਸਤੇ ਕੌਨਫੀਡੈਂਸ ਬਿਲਡਿੰਗ ਮੈਜਰ ਉਸ ਏਰੀਆ ਵਲਨਰੇਬਲ ਏਰੀਆਜ਼ 'ਚ ਕਰ ਰਹੇ ਆ ਰੈਗੂਲਰਲੀ। ਇਸ ਤੋਂ ਇਲਾਵਾ ਵਿਜ਼ੀਬਿਲਟੀ ਚੈਕਿੰਗ ਔਰ ਪ੍ਰੀਵੈਂਟਿਵ ਐਕਸ਼ਨ, ਜਿਹੜਾ ਅਸੀਂ ਟਰਬਲ ਮੇਕਰਸ ਦੀ ਲਿਸਟ ਬਣਾਈ ਹੈ, ਜਿਹੜੇ ਬੰਦੇ ਕਿ ਕੋਈ ਪ੍ਰੋਬਲਮ ਕ੍ਰੀਏਟ ਕਰ ਸਕਦੇ ਆਪਣੇ ਏਰੀਏ 'ਚ, ਉਹਨਾਂ ਦੇ ਖਿਲਾਫ ਪ੍ਰੀਵੈਂਸ਼ਨ ਜਿਹੜੀ ਹੈ ਚੱਲ ਰਹੀ ਹੈ। ਪ੍ਰੀਵੈਂਟਿਵ ਐਕਸ਼ਨ ਦੇ ਥਰੂ ਬਾਉਂਡ ਡਾਊਨ ਕਰਾਏ ਜਾ ਰਹੇ ਹੈ। ਹਥਿਆਰ ਤਕਰੀਬਨ ਇਕਵੰਜਾ ਪਰਸੈਂਟ, ਜੇ ਕੱਲ੍ਹ ਰਾਤ ਤੱਕ ਮੈਂ ਦੇਖਾਂ, ਇਕਵੰਜਾ ਪਰਸੈਂਟ ਅਸੀਂ ਕਰਾ ਚੁੱਕੇ ਹਾਂ ਔਰ ਉਹਦੇ ਨਾਲ ਕੁਛ ਜਿਹੜੀਆਂ ਸਕਰੀਨਿੰਗ ਕਮੇਟੀ ਦੇ ਵਿੱਚ ਐਪਲੀਕੇਸ਼ਨਸ ਪੈਂਡਿੰਗ ਨੇ, ਜਿਹੜੇ ਬੰਦਿਆਂ ਨੂੰ ਥ੍ਰੈਟ ਹੈ, ਉਹ ਤੋਂ ਉਹ ਵੀ ਅਜੇ ਕਾਊਂਟ ਨਹੀਂ ਕੀਤੇ। ਇਹ ਸਿਰਫ ਬੇਅਰ ਜਿਹੜੀ ਹੈ ਉਹ ਕਾਊਂਟਿੰਗ ਹੈ। ਉਸ ਤੋਂ ਇਲਾਵਾ ਤੁਸੀਂ ਦੇਖਿਆ ਆਰਮਜ਼ ਐਕਟ, ਐਕਸਾਈਜ਼ ਐਕਟ ਤੇ ਜਿਹੜੀ ਐਨਡੀਪੀਐਸ ਐਕਟ ਦੀਆਂ ਰਿਕਵਰੀਆਂ ਸਾਡੀਆਂ ਚੱਲ ਰਹੀਆਂ, ਸਪੈਸ਼ਲੀ ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਵੀ ਤੁਸੀਂ ਦੇਖਿਆ ਪਿੱਛੇ ਜੇ ਵੀ ਅਸੀਂ ਸਪੈਸ਼ਲ ਆਪਰੇਸ਼ਨ 'ਚ ਕੀਤਾ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਚੱਲਦੀਆਂ ਰਹਿਣਗੀਆਂ ਸਪੈਸ਼ਲ ਆਪਰੇਸ਼ਨਸ ਔਰ ਮੈਂ ਬਿਲਕੁਲ ਇਸ ਬਾਰੇ ਵਿਸ਼ਵਾਸ ਦਵਾਨਾ ਪਬਲਿਕ ਨੂੰ ਤੁਹਾਡੇ ਰਾਹੀਂ ਕਿ ਬੜਾ ਫ੍ਰੀ ਹੈ, ਫ੍ਰੀ ਤੇ ਫੇਅਰ ਪੋਲ ਹੋਏਗੀ ਔਰ ਅਸੀਂ ਵਚਨਬੱਧ ਹਾਂ ਕਿ peace and law and order ਜਿਹੜਾ ਮੇਨਟੇਨ ਕੀਤਾ ਜਾਊਗਾ। ਉਸੇ ਸਬੰਧ 'ਚ ਅੱਜ ਇੱਕ ਫਲੈਗ ਮਾਰਚ ਕੀਤਾ। ਉਹ 'ਚ ਪੈਰਾਮਿਲਟਰੀ ਹੈ ਜਾਂ ਹੋਰ ਜਿਹੜੇ ਸਾਰੇ ਆਫੀਸਰਸ ਨੇ ਔਰ ਸਾਡੇ ਸੀਨੀਅਰ ਆਫੀਸਰ ਸਾਰੇ, ਸੋ that ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਜਾਂਦਾ ਕਿ ਇੰਨੀ ਫੋਰਸ ਸਾਡੀ ਪ੍ਰੋਟੈਕਸ਼ਨ ਵਾਸਤੇ ਲੱਗੀ।
ਸਰ, ਕੁਝ ਦਿਨ ਪਹਿਲਾਂ
ਸਰ, ਕਿੰਨੀਆਂ ਪੈਰਾਮਿਲਟਰੀ ਫੋਰਸ ਟੀਮਾਂ ਲਗਾਈਆਂ ਗਈਆਂ ਨੇ?
ਇਹ ਪੈਰਾਮਿਲਟਰੀ ਦੀ ਇੱਕ ਕੰਪਨੀ ਹੈ ਜੀ ਆਪਣੇ ਕੋਲ, ਉਹ ਸਾਰੀ ਇੱਥੇ ਆਈ ਹੋਈ ਹੈ।
ਸਰ, ਹੋਰ ਵੀ ਕੰਪਨੀਆਂ ਮੰਗਾਈ ਜਾਣਗੀਆਂ ਸੁਰੱਖਿਆ ਦੇ ਮੱਦੇਨਜ਼ਰ?
ਉਹ ਤਾਂ ਆਉਣਗੇ ਜੀ ਅਜੇ, ਕਿਉਂਕਿ ਪੰਜਾਬ ਦੀ ਇਲੈਕਸ਼ਨ ਅਜੇ ਲੇਟ ਹੈ। ਪਹਿਲਾਂ ਇੱਕ ਇੱਕ ਕੰਪਨੀ ਜਿਹੜੀ ਆਈ ਹੈ, ਉਹ ਇਸੇ ਕਰਕੇ ਹੈ ਕਿ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਵਿੱਚ ਉਹਨਾਂ ਨੂੰ ਆਪਰੇਸ਼ਨਲੀ ਅਸੀਂ ਯੂਜ਼ ਕਰੀਏ।
ਸਰ, ਪੁਲਿਸ ਤੋਂ ਲਗਾਤਾਰ ਨਾਕੇਬੰਦੀ।
ਹਾਂਜੀ।
ਸਰ, ਸਿਕਿਉਰਿਟੀ ਨੂੰ ਲੈ ਕੇ ਸੀਸੀਟੀਵੀ ਕੈਮਰੇ ਜਾਂ
ਸਾਰੇ ਅਲੱਗ ਏਰੀਏ 'ਚ ਫਲੈਗ ਮਾਰਚ ਆਲਰੇਡੀ ਅਸੀਂ ਗੇਟ ਹਕੀਮਾ ਏਰੀਏ 'ਚ ਤੇ ਹੋਰ ਏਰੀਏ 'ਚ ਕਰਕੇ ਆਏ ਆ। ਮੈਂ ਇੱਥੋਂ ਇਹਨਾਂ ਨੂੰ ਜੁਆਇਨ ਕੀਤਾ ਹਾਲ ਬਾਜ਼ਾਰ, ਕਿਉਂਕਿ ਇੱਕ ਮੇਨ ਏਰੀਆ ਆਪਣਾ, ਔਰ ਤੁਹਾਨੂੰ ਸਾਰਿਆਂ ਨੂੰ ਵੀ ਰਿਕੁਐਸਟ ਇਸੇ ਕਰਕੇ ਕੀਤੀ ਸੀ। ਇੱਥੋਂ ਅਸੀਂ ਇੱਕ ਬੜਾ ਅੱਛਾ ਮੈਸੇਜ ਜਾਂਦਾ ਹੈ। ਉਹ ਇੱਥੋਂ ਇਸ ਫਲੈਗ ਮਾਰਚ ਅੱਗੇ ਵੀ ਜਿਹੜਾ ਜ਼ੋਨ ਥ੍ਰੀ ਦੇ ਵਿੱਚ ਮਕਬੂਲਪੁਰਾ ਵਗੈਰਾ ਏਰੀਏ 'ਚ, ਉੱਥੇ ਵੀ ਕੱਢ ਜਾਏਗਾ।
ਸਰ, ਗੋਲਡਨ ਗੇਟ ਤੋਂ ਕੁਝ ਦਿਨ ਪਹਿਲਾਂ ਚੈਕਿੰਗ ਕੀਤੀ ਗਈ, ਗੱਡੀਆਂ ਦੇ ਵਿੱਚ ਅ, ਪੈਸੇ ਮਿਲੇ, ਲੱਖ ਰੁਪਈਆ ਮਿਲਿਆ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਇਲੈਕਸ਼ਨ ਲੱਗੇ ਨੇ ਤੇ ਗੱਡੀਆਂ ਦੇ ਵਿੱਚ ਲੱਖਾਂ ਰੁਪਈਆ ਲੈ ਕੇ ਘੁੰਮਦੇ ਪਏ ਨੇ?
ਦੇਖੋ, ਇਹ ਤਾਂ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਔਰ ਇਗਨੋਰੈਂਸ ਆਫ ਲਾਅ, ਜਿਹੜਾ ਕਾਨੂੰਨ ਦੀ ਇਗਨੋਰੈਂਸ ਹੋਣੀ, ਇਹ ਕੋਈ ਅ, ਬਚਤ ਨਹੀਂ ਹੈ, ਕੋਈ ਡਿਫੈਂਸ ਨਹੀਂ ਹੈ। So flying squads already in place ਨੇ, ਸਟੈਟਿਕ ਟੀਮਾਂ ਨੋਟੀਫਿਕੇਸ਼ਨ ਵੇਲੇ ਹੋਣਗੀਆਂ। ਤਿੰਨ ਪਰ ਕਨਸਟੀਚੁਐਂਸੀ ਫਲਾਈਂਗ ਸਕੁਆਡਸ ਬਣਾਈਆਂ ਗਈਆਂ ਔਰ ਉਹ ਸਾਰੀਆਂ ਇਸ ਵੇਲੇ ਫੰਕਸ਼ਨਲ ਨੇ। ਡੀਸੀ ਸਾਹਿਬ ਨਾਲ ਪਿੱਛੇ ਅਸੀਂ ਇੱਕ ਜੁਆਇੰਟ ਮੀਟਿੰਗ ਕੀਤੀ ਸੀ ਤਾਂ ਉਹਨਾਂ ਦੇ ਪੁਆਇੰਟਸ ਵੀ ਅਸੀਂ ਮੁਕੱਰਰ ਕੀਤੇ ਨੇ ਸੋ that ਉਹ ਏਰੀਏ 'ਚ ਡੋਮੀਨੇਟ ਕਰਨ, ਔਰ ਸਭ ਦੇ ਵਿੱਚ ਵੀਡੀਓਗ੍ਰਾਫੀ ਦਾ ਪ੍ਰੋਵੀਜ਼ਨ ਹੈਗਾ। ਔਰ ਚੈਕਿੰਗ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਇਹੋ ਜਿਹੀ ਇਤਰਾਜ਼ਯੋਗ ਸਮੱਗਰੀ ਮਿਲਦੀ ਹੈ ਜਾਂ ਕੈਸ਼ ਮਿਲਦਾ, ਅਸੀਂ ਕੰਸਰਨ ਡਿਪਾਰਟਮੈਂਟ ਨੂੰ ਥਰੂ ਫਲਾਈਂਗ ਸਕੁਆਡ ਉਹ ਕਨਵੇ ਕਰਦੇ ਹਾਂ, ਸੋ that ਉਹਦੇ ਟਰਾਂਸਪੇਰੈਂਸੀ ਵੀ ਰਹੇ ਤੇ ਪੂਰਾ ਐਕਸ਼ਨ ਵੀ ਹੋਵੇ।